मोगैम्बो बहुत खुश हुआ वोट पाओ को खुश करो वोट पारे है ये नाल जिस तरह अभी कह रहे मोगैम्बो बहुत खुश हो रहे हैं इतने ऑलरेडी ग्यारह परसेंट तो ज़्यादा वोटिंग हो चुकी है इस बूथ पर कोशिश करा कि पचहत्तरों पार पूरे जिले अं चले जाइए साढ़िया जिन्हें भी ऑफिसर्स इंपलॉइज़ है लास्ट मिन मिनट ਸਾਰਿਆਂ ਨੂੰ ਰਿਕਵੈਸਟ ਕਰ ਰਿਹਾ ਕਿ ਆਕੇ ਸਹੀ VOTING ਕਰਨ ਆਪਣਾ ਸਹੀ ਨੇਤਾ ਚੁਣੋ ਕਿਉਂਕਿ ਇਹ ਲਾਸਟ ਓਪਰਚੁਨਿਟੀ ਹੁੰਦੀ ਹੈ ਡੈਮੋਕਰੇਸੀ ਦੀ ਜਿੱਥੇ ਤੁਸੀਂ ਆਪਣਾ VOTING ਰਾਈਟ ਕਰਦੇ ਹੋ ਇਹਦੇ ਵਿੱਚ ਸਭ ਤੋਂ ਵੱਡਾ ਬੰਦਾ ਤੇ ਸਭ ਤੋਂ ਛੋਟਾ ਬੰਦਾ ਉਹਦੀ ਇਕੁਅਲ ਰਾਈਟ ਹੁੰਦੀ ਹੈ ਤੇ ਮੈਂ ਰਿਕਵੈਸਟ ਕਰੂੰਗਾ ਜਵਾਨ ਬੁੱਢੇ ਸਾਰੇ ਬਾਹਰ ਨਿਕਲ ਕੇ ਆਪਣੇ ਘਰਾਂ ਚੋਂ VOTING ਕਰਦੇ ਆਤਕੀ ਜ਼ਰੂਰੀ 75% ਰਾਮਨਾਲ ਅਸੀਂ ਪਹੁੰਚਾਂਗੇ ਜਿਸ ਤਰ੍ਹਾਂ ਲੋਕੀ ਤੁਸੀਂ ਦੇਖਿਆ ਹੀ ਹੈ ਕਿੰਨਾ ਰਸ਼ ਪੈ ਰਿਹਾ ਇੱਥੇ ਗਰਮੀ ਦੀ ਪਰਵਾਹ ਨਹੀਂ ਲੋਕੀ ਕਰ ਰਹੇ ਤੇ ਬੰਦੇ ਦੇ ਬੰਦਾ ਛੜਿਆ ਹੋਵੇ ਸਰ ਆਕਰਸਨ ਕੇਂਦ ਬਣਿਆ ਹੋਇਆ ਇੱਕ ਚਾਂਦਪੁਰ ਰੁੜਕੀ ਦੂਜਾ ਇੱਕ ਮਗੰਬੋ ਖੂਸ ਹੋਆ ਚਾਂਦਪੁਰ ਰੁੜਕੀ ਫ੍ਰੀडम ਸੌਰੀ ਜੰਗੀ ਆਜ਼ਾਦ ਆਪਣਾ ਤੁਹਾਡਾ ਖੜਕੜ ਦੇਲਾ ਤੁਹਾਡਾ ਫ੍ਰੀडम ਮੂਵਮੈਂਟ ਤੇ ਇੱਕ ਉਹ ਭਲੇ ਜਿਹਦੇ ਵਿੱਚ ਅਸੀਂ ਉਸ ਜਮਾਨੇ ਦਾ ਇੱਕ ਟਰੱਕ ਹੈਗਾ ਲਿਆਂਦਾ ਹੋਇਆ ਜਿਹਦੇ ਤੇ ਕਟਆਊਟ ਲਾਇਆ ਹੋਇਆ ਪਾਰਟੀਸ਼ਨ ਟਾਈਮ ਦਾ ਜਿਸ ਤਰ੍ਹਾਂ ਲੋਕੀ ਉੱਠੋ ਆਏ ਸੀਗੇ ਇਸ ਤੋਂ ਇਲਾਵਾ ਚੰਦਪੁਰ ਰੁਮਕੀ ਬ੍ਰਿਜੇਡੀਅਰ ਕੁਲਦੀਪ ਸਿੰਘ ਚੰਦਪੂਰੀ ਮਹਾਵੀਰ ਚੱਕਰਾ VSM ਦੀ ਯਾਦ ਦੇ ਵਿੱਚ ਜਿਹੜੇ ਬਹੁਤ ਜਿਨ੍ਹਾਂ ਨੇ ਲੋਂਗੋਵਾਲ ਦਾ ਯੋਧ ਜਿੱਤੇ ਆ ਸੀ ਉਹਨਾਂ ਦੀ ਯਾਦਗਾਰ ਦੇ ਵਿੱਚ ਬਣਾਇਆ ਸੀ ਮਗੰਬੋ ਮਾਸ਼ਾਅੱਲਾ ਮਗੰਬੋ ਬਹੁਤ ਖੁਸ਼ ਹੁਆ ਵੋਟ ਪਾਓ ਮਗੰਬੋ ਨੂੰ ਖੁਸ਼ ਕਰੋ ਵੋਟ ਪਉਣ ਆ ਰਹੇ ਆ ਇਹਦੇ ਨਾਲ ਜਿਸ ਤਰ੍ਹਾਂ ਅਸੀਂ ਗਏ ਰਹੇ ਸੀ ਮਗੰਬੋ ਬਹੁਤ ਖੁਸ਼ ਹੋ ਰਹੇ ਆ ਇੱਥੇ ਆਲਰੇਡੀ 11% ਤੋਂ ਜ਼ਿਆਦਾ ਵੋਟਿੰਗ ਹੋ ਚੁੱਕੀ ਹੈ ਇਸ ਬੂਥ ਤੇ ਤਾਂ ਕੋਸ਼ਿਸ਼ ਕਰਾਂਗੇ ਕਿ 75 ਪਾਰ ਪੂਰੇ ਜ਼ਿਲ੍ਹੇ ਚ ਅਸੀਂ ਚਲੇ ਜਾਈਏ ਸਾਡੀਆਂ ਜਿੰਨੇ ਵੀ ਆਫੀਸਰਸ empioyees ਹੈ ਲਾਸਟ ਮਿੰਟ ਸਾਰਿਆਂ ਨੂੰ ਰਿਕੁਐਸਟ ਕਰ ਰਹੀਏ ਕਿ ਆਕੇ ਸਹੀ VOTING ਕਰਨ ਆਪਣਾ ਸਹੀ ਨੇਤਾ ਚੁਣੋ ਕਿਉਂਕਿ ਇਹ ਲਾਸਟ opportunity ਹੁੰਦੀ ਹੈ ਡੈਮੋਕਰੇਸੀ ਦੀ ਜਿੱਥੇ ਤੁਸੀਂ ਆਪਣਾ VOTING right ਕਰ ਦਿਓ ਇਦੇ ਵਿੱਚ ਸਭ ਤੋਂ ਵੱਡਾ ਬੰਦਾ ਤੇ ਸਭ ਤੋਂ ਛੋਟਾ ਬੰਦਾ ਉਹਦੀ ਇਕੁਅਲ ਰਾਈਟ ਹੁੰਦੀ ਹੈ ਤੇ ਮੈਂ ਰਿਕੁਐਸਟ ਕਰੂੰਗਾ ਜਵਾਨ ਬੁੱਢੇ ਸਾਰੇ ਬਾਹਰ ਨਿਕਲ ਕੇ ਆਪਣੇ ਘਰਾਂ 'ਚੋਂ ਵੋਟਿੰਗ ਕਰਨ। ਅਤਿ ਜ਼ਰੂਰੀ 75% ਰਾਮਨਾਲ ਅਸੀਂ ਪਹੁੰਚਾਂਗੇ। ਜਿਸ ਤਰ੍ਹਾਂ ਲੋਕੀ ਤੁਸੀਂ ਦੇਖਿਆ ਹੀ ਹੈ ਕਿੰਨਾ ਰਸ਼ ਪੈ ਰਿਹਾ ਇੱਥੇ ਗਰਮੀ ਦੀ ਪਰਵਾਹ ਨਹੀਂ ਲੋਕੀ ਕਰ ਰਹੇ ਤੇ ਬੰਦੇ ਦੇ ਬੰਦਾ ਛੜਿਆ ਹੋਵੇ। ਸਿਰ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ ਇੱਕ ਚਾਂਦਪੁਰ ਰੁੜਕੀ ਦੂਜਾ ਇੱਕ ਮਗੰਮੋ ਖੋਜ ਹੋਆ ਚਾਂਦਪੁਰ ਰੁੜਕੀ ਫ੍ਰੀडम ਸੌਰੀ ਚੰਗੇ ਆਜ਼ਾਦ ਆਪਣਾ ਟੋਡਾ ਖੜਕੜ ਕਲਾ ਤੁਹਾਡਾ ਫ੍ਰੀडम ਮੂਵਮੈਂਟ ਤੇ ਇੱਕ ਮੁਥ ਫੁੱਲਿਆ ਜਿਹਦੇ ਵਿੱਚ ਅਸੀਂ ਉਸ ਜਮਾਨੇ ਦਾ ਇੱਕ ਟਰੱਕ ਹੈਗਾ ਲਿਆਂਦਾ ਹੋਇਆ ਜਿਹਦੇ ਤੇ ਕਟਆਉਟ ਲਾਇਆ ਹੋਇਆ ਪਾਰਟੀਸ਼ਨ ਟਾਈਮ ਦਾ ਜਿਸ ਤਰ੍ਹਾਂ ਲੋਕੀ ਉੱਥੋਂ ਆਏ ਸੀ ਇਸ ਤੋਂ ਇਲਾਵਾ ਚਾਂਦਪੁਰ ਰੁੜਕੀ ਅ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਦਪੁਰੀ ਮਹਾਵੀਰ ਚੱਕਰਾ ਬੀਐਸਐਮ ਦੀ ਯਾਦ ਦੇ ਵਿੱਚ ਜਿਹੜੇ ਬਹੁਤ ਜਿਨ੍ਹਾਂ ਨੇ ਲੋਂਗੋਵਾਲ ਦਾ ਯੁੱਧ ਜਿੱਤਿਆ ਸੀ ਉਹਨਾਂ ਦੀ ਯਾਦਗਾਰ ਦੇ ਵਿੱਚ ਬਣਾਇਆ ਇਸ ਨੂੰ